ਤੁਹਾਡੀ ਫਰਮਾਇਸ਼ ਸਿਰ ਮੱਥੇ, ਪਰ ਲਾਭ ਹੀਰਾ ਜੀ ਨੂੰ ਗਾਉਣਾ ਬਹੁਤ ਔਖਾ ਹੈ। ਕੋਸ਼ਿਸ਼ ਕਰਦੀ ਹਾਂ। ਇੱਧਰ ਸਾਡੇ ਵੀਰ ਵੀਡੀਓ ਕਾਲ ਤੇ ਦੇਖ ਰਹੇ ਨੇ, ਜਿਹੜੇ ਨਹੀਂ ਪਹੁੰਚ ਸਕੇ ਮੇਲੇ ਤੇ, ਸੋ ਬਹੁਤ ਬਹੁਤ ਮੁਬਾਰਕ। ਉਹਨਾਂ ਵਰਗਾ ਗਾ ਨਹੀਂ ਸਕਦੀ, ਪਰ ਕੋਸ਼ਿਸ਼ ਜ਼ਰੂਰ ਕਰਦੀ ਹਾਂ ਕਿ ਤੁਹਾਡੀ ਜਿਹੜੀ ਫਰਮਾਇਸ਼ ਹੈ, ਉਹ ਪੂਰੀ ਕਰ ਸਕਾਂ। ਪਹਿਲਾਂ ਇੱਕ ਵਾਰੀ ਲਾਭ ਹੀਰਾ ਜੀ ਦੇ ਨਾਂ ਤੇ ਤਾੜੀ ਲਾਓ ਸਾਰੇ ਜਣੇ। ਕਿਉਂਕਿ ਇਸ ਏਰੀਏ ਦੇ ਥੰਮ੍ਹ ਨੇ ਉਹ ਕਲਾਕਾਰ।
ਹਾਏ ਮੁੜ ਜਾ, ਮੁੜ ਜਾ, ਮੁੜ ਜਾ, ਮੇਰੇ ਮਗਰੋਂ ਮੁੜ ਜਾ ਤੂੰ। ਤੈਨੂੰ ਜਿੱਥੇ ਰੱਬ ਨੇ ਜੋੜਿਆ, ਜਾ ਕੇ ਉੱਥੇ ਜੁੜ ਜਾ ਤੂੰ। ਮੈਨੂੰ ਕਿਰਪਾ ਕਰਕੇ, ਕਿਰਪਾ ਕਰਕੇ ਵੇ, ਨਾ ਹੁਣ ਆਪਣੀ ਆਪਣੀ ਕਹਿ। ਜਿਹਨੂੰ ਵਿਆਹ ਕੇ ਲੈ ਆਇਆ, ਬਸ ਹੁਣ ਉਹਦਾ ਬਣ ਕੇ ਰਹਿ। ਜਿਹਨੂੰ ਵਿਆਹ ਕੇ ਲੈ ਆਇਆ, ਬਸ ਹੁਣ ਉਹਦਾ ਬਣ ਕੇ ਰਹਿ।